ਤੇ ਗੁੱਡ ਮਾਰਨਿੰਗ ਸਾਰਿਆਂ ਨੂੰ, welcome back to my YouTube vlog.
Good morning ਜੀ, night ਹੋ
Eh, I am coming from my home at Gurdwara Sahib. Who is coming? Two persons are coming. That's uh, we are not uh, uh, call him uh, after after ਅਸੀਂ we are we are going at our home.
ਨਿੱਬੂ ਸਾਇਆ ਤੂੰ ਉਰੀ ਨਾ, ਉਰੀ ਨਾ।
You sleep at here and keep the change or chai to Baba ji. We are going inside the guru. If like if you see that uh, I am uh, speaking in English now. My English is small small, uh, little small. Uh, it's English is small small little small. Uh, this is a C B S E student. I am a P S B student. Oh, Punjab board student. This is a C B S E student. This is also Punjab student. Oh, Punjab board student ਹੈ ਨਾ ਵੀਰੇ?
ਹਾਂ।
ਤੂੰ ਪੰਜਾਬ ਬੋਰਡ ਦਾ ਹੀ ਹੈ ਨਾ? ਪੰਜਾਬ ਬੋਰਡ ਦਾ ਬੱਚਾ ਆ।
ਹਾਂਜੀ।
ਦੋਨੇ C B S E ਦੇ ਆ, ਉਹ I S I C S E ਵਾਲੇ ਆ।
ਓਏ ਤਾਂ ਇਹ ਤਾਂ ਘਰੇ school ਵਾਲੇ ਆ ਇਹ।
ਇਹ I C S E ਵਾਲੇ। ਹਾਂ, ਸਾਰੇ ਦੋ ਦੋ ਗਰੁੱਪਾਂ 'ਚ ਆ।
ਇਹ ਚਾਂਪ ਚੂਪ ਵਾਲੇ ਆ ਰਾਤ ਨੂੰ।
ਚਲੋ ਚੱਲੀਏ ਅੰਦਰ ਨੂੰ। ਬਾਹਰ ਨਹੀਂ ਆਂਡੇ ਦੇਣ ਡੇ।
ਭਾਜੀ, ਉਹ ਮੈਨੂੰ ਨਾ ਮੈਂ ਸਨੈਪ ਜੀ ਪਾ ਰਿਹਾ ਤਾਂ ਕਿ ਮੈਨੂੰ ਥੋੜਾ ਟਾਈਮ ਲੱਗ ਰਿਹਾ।
ਸਨੈਪ 'ਚ ਸਾਰਾ ਸ਼ੋਅ ਹੋਇਆ, ਕੀ ਦੇਖ ਰਿਹਾ ਤੂੰ?
ਨਹੀਂ, ਉਹ ਨਹੀਂ, ਆ ਦੇਖੋ ਜੀ, ਮੈਂ ਸਨੈਪ ਪਿੱਛੇ ਦੇਖਦਾ ਹਾਂ, ਹੁਣ ਤਾਂ ਨਹੀਂ ਦੇਖਦਾ।
ਉਹ ਸ਼ੋਅ ਹੋ ਗਿਆ, ਸਾਰਾ ਸ਼ੋਅ ਹੋਇਆ
ਮੈਂ ਸਨੈਪ ਆ ਰਿਹਾ, ਦੇਖ ਲਓ ਭਾਜੀ, ਤਾਂ ਕਰਕੇ।
ਨਾ।
ਠੀਕ ਹੈ ਜੀ।
ਅੱਛਾ,
ਤੇ ਇਹ ਮੁੰਡੇ ਦਾ ਬਾਈ ਸਬਸਕ੍ਰਾਈਬ ਕਰ ਦਿਓ ਚੈਨਲ ਯਾਰ।
English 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 little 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 English, little little English.
ਇਹ ਮੁੰਡੇ ਦਾ ਬਾਈ ਚੈਨਲ ਸਬਸਕ੍ਰਾਈਬ ਕਰ ਦਿਓ।
ਨਹੀਂ, ਲਿਟਲ ਲਿਟਲ ਇੰਗਲਿਸ਼ ਚ ਦੱਸ, ਲਿਟਲ ਲਿਟਲ ਇੰਗਲਿਸ਼ ਚ।
ਇੰਗਲਿਸ਼ ਬੋਲਾਂ?
ਹਾਂ
ਮੇਰੀ ਮਾੜੀ ਇੰਗਲਿਸ਼ ਘੱਟ ਕਮਜ਼ੋਰ ਉਹ ਹੈ, ਕਮਜ਼ੋਰ ਆ ਥੋੜੀ ਯਾਰ।
ਹਾਂ, ਚੱਲ ਦੱਸ। ਇਹ please subscribe A my friend channel YouTube A underscore Armaan.
Please subscribe my friend channel YouTube ਭਾਜੀ।
ਲਓ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਜੀ ਪਹੁੰਚ ਚੁੱਕੇ ਨੇ।
ਵਲੋਗ ਬਣਾਉਂਦਾ।
ਦੇ ਹਾਸਾ ਆਈ ਸੀ।
ਲਓ ਵੀ ਖਲੋਇਆ, ਉਹ ਪਾੜ ਦੇਣੀ ਭਰਾ ਤੇ ਪਾਟੀ ਆ ਵੇਖ। ਲਓ ਜੀ, ਖੰਡੇ ਦੀ ਤਿਆਰੀ ਹੁੰਦੀ, ਰੰਗ ਬਣਦਾ ਪਿਆ ਜੀ ਉਧਰ। ਲਓ ਜੀ, ਖੰਡਾ ਰੈਡੀ ਆ, ਵੇਖੋ ਫਿਰ। ਵਿਚਾਰੇ ਖੰਡੇ ਦੀ ਉਹ ਟੁੱਟ ਗਿਆ ਸਾਡੇ ਕੋਲ ਪਹਿਲਾਂ ਤਾਂ ਰਾਤ ਸਵੇਰੇ ਪਤਾ ਨਹੀਂ ਕਦੋਂ ਟੁੱਟਿਆ ਤੇ ਵਿਚਾਰਾ ਟੁੱਟ ਗਿਆ। ਉਹ ਨਾ ਕਰੀ ਆ ਭਰਾ, ਤੋੜਨਾ ਏ।
ਰਹਿਣ ਦੇ, ਉਹੀ ਬਸ ਥੱਪੜ ਖਾਣੇ ਆ।
ਉੱਥੇ ਠੀਕ ਤੇ ਜਿੱਥੇ ਪਹਿਲਾਂ ਲਾਏ ਤੇ।
ਲਓ ਜੀ, ਸਾਡੇ ਸ਼ਾਹ ਜੀ ਆਉਣ ਡੇ ਆ ਤੇ ਹੁਣ ਜਾਣ ਡੇ ਆ ਤੇ ਰੋਟੀ ਲੈਣ ਆਉਣ ਡੇ ਸੀਗੇ ਤੇ ਹੁਣ ਰੋਟੀ ਲੈ ਕੇ ਜਾਣ ਡੇ ਆ। ਅਸੀਂ ਤਾਰਾਂ ਲੱਭ ਲਈਏ, ਤਾਰਾਂ ਲੱਭਣ ਡੇ ਅਸੀਂ ਤਾਰਾਂ, ਉਹੀ ਜਿੰਨਾ ਉਹ ਬੰਨੇ ਸੀ ਫੁੱਲ। ਇੱਕ ਤਾਂ ਲੱਭ ਗਈ। ਤੇ ਬਾਬੇ ਹੁਣ ਸਾਡਾ ਟਾਈਮ ਆ ਟੀ ਟਾਈਮ, ਕਈਆਂ ਦਾ ਮਿਲਕ ਟਾਈਮ ਆ, ਕਈਆਂ ਦਾ
ਕਈਆਂ ਦਾ ਦੁਆ ਤੇ
ਕੋਈ ਟਾਈਮ ਨਹੀਂ ਹੈਗਾ, ਕਈ ਸੁੱਤੇ ਨੇ।
ਬ੍ਰੇਕ ਲਾ ਦੀ, ਐਡ ਲਾ ਦੀ।
ਡੀਪ ਤੇ ਭਾਈ ਚਾਹ ਬਣਾਉਣਾ ਹੈ। ਇੱਕ, ਦੋ, ਤਿੰਨ, ਚੌਥਾ ਮੈਂ
ਸਬਜ਼ੀ ਦੇ ਸਬਜ਼ੀ ਸਬਜ਼ੀ ਮੈਂ ਦੁੱਧ ਪੀਣ ਚਾਹ ਨਹੀਂ ਪੀਣੀ ਹੈ।
ਮਾਂ ਸਿਰ ਤੇ ਚੱਕ ਕੇ। ਲਓ ਵੀ ਅੱਜ ਸਾਡਾ ਡੇ ਟੂ ਨਾ ਥੋੜੀ ਪਈ ਡੇ ਟੂ ਇਨ ਇਹ gurudwara sahib.
ਵਾਹ, ਸਾਰੀ ਪਾ ਦਾਂ। ਦੇਖੀ।
ਬੜੀਆ।
ਬਹੁਤ ਆ।
ਕਿੰਨੀ ਕੁ ਪਾਈ ਉਹ ਭਰਾ, ਇੰਨੀ ਤਾਂ ਜਾੜ ਵੀ ਨਹੀਂ ਖਿੱਲੀ ਹੋਣੀ ਉਹਦੇ ਨਾਲ। ਬਸ ਬਹੁਤ ਆ। ਤੇ ਤੂੰ ਉਹ ਤੂੰ ਐ ਡੇ ਜਿਵੇਂ ਬੀੜੀ ਪੀਣ ਡਿਆ ਹੁੰਦਾ।
ਦੁੱਧ ਗਰਮ
ਲਓ ਵੀ ਉਹ ਉਹ ਦੁੱਧ ਦੇ ਮੇਰੇ 'ਚ ਮਿੱਠਾ ਨਾ ਪਾਇਓ।
ਪੀਣਾ।
ਨਹੀਂ ਪਾਣਾ।
ਤੇ ਲਓ, ਬਾਬੇ ਦੀ ਚਾਹ ਬਣ ਕੇ ਰੈਡੀ ਆ। ਤੇ I am here, this is chai of Baba ji. ਹੈ
ਬਿਨਾਂ ਚਾਹ ਦੇ ਬੈਠ ਤੁਸੀਂ ਕੀ ਕਰੀ ਜਾਂਦੇ ਆ ਤੁਸੀਂ?
ਉਹ ਚਾਹ ਬਣਾਉਣ ਤੇ ਡਏ ਹਾਂ।
ਤੁਸੀਂ ਉਹ ਟਾਈਮ ਵੀ ਦੇਖੋ ਰਮਾਨ, ਤੁਸੀਂ ਕਿ ਕਿੰਨੇ।
ਲਓ ਵੀ ਆਪਾਂ ਆਪਣਾ ਦੁੱਧ ਧਰ ਲਿਆ ਵਾ।
ਬਾਬੇ ਚਾਹ ਕਿੱਥੇ ਹੈ?
ਨਾ ਦੇਖੋ ਜੀ, ਦੇ ਸੁੱਖ ਦੇਣ ਗਿਆ।
ਬਾਬੇ ਚਾਹ
ਕਰੋ ਚੈੱਕ ਸਾਡਾ ਦੁੱਧ। ਤੂੰ ਕੀ ਡਿਆ ਉਹ ਗੁਰਚ ਗੁਰਚ ਕਰਕੇ ਪੀਣ? ਆ ਕੀ ਸੁੱਟਿਆ ਵਿੱਚ?
ਫੀਮ।
ਲਓ ਵੀ ਦੁੱਧ ਆਪਾਂ ਚੁੱਕ ਲਿਆ ਆਪਣਾ ਆਪਣਾ, ਉਹ ਗਲਾਸਾਂ 'ਚ ਪਾ ਲਿਆ ਵਾ।
ਕਹਿੰਦਾ ਦੁੱਧ ਚੁੱਕ ਲਿਆ ਆਪਣਾ ਆਪਣਾ।
ਤੇ ਹੁਣ ਅਸੀਂ ਲੱਗ ਬਾਲੋ ਯਾਰ, ਤੂੰ ਹੀ ਪਾਓ ਉੱਪਰ, ਉਹ ਜਾ ਤੇਲ ਲਿਆ ਸੁੱਖ ਫੜ ਕੇ।
ਤੇ ਤੂੰ ਨਹੀਂ ਉਹ ਚੱਲਦਾ, ਤੈਨੂੰ ਸਿੱਧਾ ਗੈਸ ਕਰਦਾ ਮਿੱਤਰਾ।
ਹਾਂ ਤੇਰੀ ਭੈਣ ਨੂੰ ਦੀਦੀ ਆਖਾਂ ਵੱਡੀ ਮੇਰੀ।
ਲੈ ਲਈ ਯਾਰ।
ਅੱਗ ਦਾ ਕੱਢ ਯਾਰ, ਕੱਢੀ ਕੱਢ ਕੱਢ ਇਹ ਚੋਂ ਅੱਗ, ਅੱਗ ਅੱਗ ਬਹੁਤ ਹੈ, ਅੱਗ ਬਹੁਤ ਹੈ। ਮੇਜਰ ਫਾਇਰ ਕਹਿੰਦੂ ਕਿ ਜਿਹਨੂੰ ਕਹਿ ਦਿੰਦੇ ਆ ਮੇਜਰ ਫਾਇਰ, ਮੇਜਰ ਫਾਇਰ ਕਹਿੰਦੇ ਆ।
ਉਹ ਆ ਗਏ ਸਾਰੇ ਬਾਹਰ ਨੂੰ ਆ ਗਏ।
ਤੇ ਆ ਵੇਖੋ,
ਮੈਨੂੰ ਇਹ ਬੰਦੇ ਬਿਲਕੁਲ ਪਸੰਦ ਨਹੀਂ।
ਆ ਦੇਖੋ, ਸਾਡਾ ਬੰਦਾ ਰਾਜਸਥਾਨ ਦੇ ਬੁਲਾਇਆ ਜੀ।
ਕੀ ਆ ਗਈ?
ਰਾਜਸਥਾਨ ਸੇ ਆਇਆ ਹੈ।
ਰਾਜਸਥਾਨ ਪਗੜੀ।
ਹਾਂ।
ਸਾਲਾ ਰਾਤ ਦੀ ਤਾਂ ਨਹੀਂ ਬੰਨੀ ਤੇ ਗੋਲ ਗੋਲ ਜੀ ਕਰਕੇ।
ਲਓ ਜੀ, ਧੂਣੀ ਸੇਕਣ ਡੇ ਆ ਇੱਧਰ। ਪਾੜਦਾ ਇਹਨੂੰ ਹੁਣ ਪੈਕਟ ਨੂੰ। ਲਓ ਜੀ, ਮੇਰੀ ਤੇ ਨੂਰ ਦਾ ਬਿਸਕੁਟ ਪਾਰਟੀ ਨਾਲ ਦੁੱਧ ਵਾ- ਪਾਰਟੀ, ਬਾਲਟੀ ਕਹਿਣ ਲੱਗਾ, ਦੁੱਧ ਬਾਲਟੀ। ਸਾਡੇ ਕੋਲ ਪੈਕਟ ਹੀ ਚੁੱਕ ਲਿਆਂਦਾ ਵਾ।
ਨੱਕ ਦੇ ਉਰੇ ਬਹਿ ਜਾ।
ਇਹ ਮੇਰਾ ਬਿਸਕੁਟ ਨਾ-
ਖਰਾਬ ਤੇ ਹੋਇਆ।
ਉਹੀ ਕੰਮ ਹੋਇਆ ਨਾ ਜਿਹਦਾ ਡਰ ਸੀ।
ਕੋਈ ਨਹੀਂ, ਛੱਡ ਦੇ।
ਇਹਨੂੰ ਘਰੇ ਸੱਦ ਲਓ ਯਾਰ। ਹਾਂ, ਵੇਖੋ ਜੀ, ਅਕਾਲ। ਲਓ ਜੀ, ਗਰਮ ਗਰਮ ਰੋਟੀਆਂ ਨੇ।
ਯਹੀ ਤੇ ਵੇਜੀ ਪਈਆਂ ਨੇ।
ਆ ਲਓ ਵੀਰ ਜੀ, ਚੁੱਕੋ, ਕਿੰਨੀਆਂ ਰੋਟੀਆਂ ਖਾਣੀਆਂ? ਹਾਂ ਵੀਰ, ਕਿੰਨੀਆਂ ਖਾਏਗਾ?
ਇੱਕ ਜਾਂ ਦੋ ਬਸ, ਮੈਂ ਕਿਹਾ ਰੱਖ ਦੇ।
ਇੱਕ ਰੋਟੀ, ਇੱਕ ਬਾਕੀ ਨੂਰ ਲਿਆਉਣ ਡਿਆ।
ਅੱਧੀ ਖਾਊਂਗਾ। ਕਿਆ ਹੋਇਆ? ਨੈਟ।
ਲਓ ਵੀ, ਸਾਨੂੰ ਇੱਕ ਬੰਦਾ ਛੱਡ ਕੇ ਚੱਲਿਆ ਸਾਡਾ,
ਛੱਡ।
ਮਤਲਬ ਸਾਨੂੰ ਅੱਜ ਲਈ ਇਹ ਟਾਟਾ ਬਾਏ ਬਾਏ ਕਰਕੇ ਚੱਲਿਆ ਵਾ।
ਡਿਊਟੀ ਆ ਬਈ ਅਗਲੇ ਦੀ, ਹਨਾ, ਮਜਬੂਰੀ ਆ।
ਹੂੰ, ਆਹੋ।
ਵਿਹਲੇ ਆ ਤੇਰੇ ਵਾਂਗੂ ਆਪ ਲੋਕ।
ਮਜਬੂਰੀਆਂ ਘਰ ਪਾਲਣੇ ਔਖੇ ਕਰ ਦਿੰਦੀਆਂ, ਪੋਰੀ ਚੱਲੋ, ਸਾਡਾ ਕਿਹੜਾ ਟੈਕਸ ਲੱਗਦਾ ਏ।
ਆ ਦਊਂਗਾ ਵਲੋਗ ਮੇਰਾ।
ਹਾਂ, ਹੱਥ ਉਹ ਹੱਥ ਦੇ ਦੇਖੀ ਕਿੱਦਾਂ ਕੋਈ ਜੋੜ ਕੇ ਖੜਾ।
ਬਾਈ ਮੈਨੂੰ ਸਬਸਕ੍ਰਾਈਬ ਕਰ। ਲੋਕਾਂ ਨੇ ਮੇਰੇ ਦੰਦ ਕੱਢਣੇ ਹਨਾ।
ਕਿਉਂ ਲੋਕਾਂ ਦੇ ਆ ਕਿਉਂ ਲੋਕਾਂ ਦੇ ਆਪ ਦੇ ਦੰਦ ਨਹੀਂ ਹੈਗੇ, ਤੇਰੇ ਤੇ ਕੱਢਣੇ ਆ?
ਫਲੈਸ਼ ਫਿਰ ਤੇ ਮਾਰ ਲਈ। ਬਸ ਯਾਰ।
ਕੀ ਬਸ ਆ ਵੇਖ ਲਓ। ਓਹੋ, ਮੈਂ ਇੰਨਾ ਕਾਲਾ। ਲਓ ਜੀ, ਹਮਾਰਾ ਇਕਲੌਤਾ ਮਰਦ ਆ ਗਿਆ ਹੈ।
ਇੱਕ ਗਿਆ, ਦੂਜਾ ਆ ਗਿਆ।
ਇਹ ਕੁ ਆ ਗਲੀ 'ਚ ਬਾਬੇ ਕੁੱਤੇ ਸੀਗੇ ਤੇ ਇਹ ਝੋਟਾ ਆ ਗਲੀ 'ਚ ਆਇਆ, ਵੇਖ ਲਓ।
ਨੈਟ ਚਲਾ ਯਾਰ, ਨੈਟ ਤੋਂ ਨੈਟ ਲੋ ਵੀ ਨੈਟ।
ਹਾਂ, ਕਰਦੇ ਯਾਰ ਦਰਵਾਜ਼ਾ ਬੰਦ।
ਅੱਜ ਜਿੰਨਾ ਅਨਲਿਮਟਿਡ ਪਿਆ ਸਾਰਾ ਨੈਟ ਪਿਆ ਆ ਬਾਅਦ ਨੂੰ।
ਆ ਦੇਖੀ। ਹਾਂ ਹੋਏ, ਉਹ ਭਰਾ ਕੀ ਮੋਟਰ ਹੀ ਲਵਾਈ ਸਾਰਿਆਂ ਨੇ ਮੈਨੂੰ ਲੱਗਦਾ ਅੱਜ। ਉਹ ਜਾ ਆ ਭਰਾ, ਉਹ ਥਾਲੀਆਂ ਮੰਗਣ ਡਿਆ ਪੈਂਦੇ ਈ ਉਹ। ਉਹ
ਆਪਾਂ ਗੈਸਟ ਰੂਮ 'ਚ ਚੱਲਦੇ ਆ, ਆ ਜਾ ਗੈਸਟ ਰੂਮ।
ਤੇ ਅੱਜ ਸਾਡੇ ਨਾਲ ਧੋਖਾ ਹੋ ਗਿਆ ਏ ਬਹੁਤ ਹੀ ਜ਼ਿਆਦਾ ਵੱਡਾ। ਸਾਡੀਆਂ ਰਜਾਈਆਂ ਦੱਬ ਕੇ ਬਹਿ ਗਏ ਆ।
ਸਾਰੇ ਤੋਂ ਵੱਡਾ ਮੇਰੇ ਨਾਲ ਹੋਇਆ, ਸਾਰੇ ਬੰਬ ਨਹੀਂ ਚੱਲੇ, ਫੁੱਸ ਹੋ ਗਏ।
ਉਹ ਲੈ, ਉਹ ਬੰਬ ਹੀ ਨਹੀਂ ਚੱਲੇ ਇੱਧਰ ਝੋਟੇ ਨਾਲ। ਉਹ ਝੋਟੇ ਨਾਲ ਨਹੀਂ, ਝੋਟੇ ਦੇ ਬੰਬ ਹੀ ਨਹੀਂ ਚੱਲੇ।
ਚਲੋ ਬੱਲੇ ਬੱਲੇ।
ਪਰਨਾ ਨੂੰ ਵੇਖੋ ਕਿੱਧਰ ਨੂੰ ਡਿਆ ਜਾਣ। ਓਏ, ਆਪਣੀ ਆਪਣੀ ਚੁੱਕ ਲਿਓ ਰਜਾਈ। ਕਿੰਨਾ ਠੰਡਾ ਪਾਣੀ ਓਏ, ਇੰਨਾ ਤਾਂ ਮੈਂ ਜਿੰਨਾ ਨਹਾਉਂਦਾ ਉਹ ਨਹੀਂ ਹੁੰਦਾ। ਸ਼ਾਹ ਜੀ,
ਸਭ ਤੋਂ ਵਧੀਆ ਰੱਖ ਕੇ ਮਿਲ ਜਾਣਾ ਉਹਨੂੰ ਵਧੀਆ। ਮਿੱਠਾ ਵੀ ਐਂ ਹੁੰਦਾ ਜਿੰਨਾ ਛਬੀਲ ਲਾਈ ਜਾਂਦੀ।
ਇੱਕ ਮਿੰਟ, ਮੈਂ ਕੰਬਲ ਚੁੱਕ। ਤੇ ਲਓ ਜੀ, ਆਪਾਂ ਆਪਣੀਆਂ ਰਜਾਈਆਂ ਲੈ ਆਂਦੀਆਂ। ਆ ਵੇਖੋ, ਹਾਏ ਓਏ, ਕਿੰਨਾ ਠੰਡਾ ਪਾਣੀ ਗੁਰੂਆ। ਤੇ ਆਹ ਆਪਣਾ ਕੰਬਲ ਕੱਲ੍ਹ ਵਾਲਾ ਹੀ, ਅੱਜ ਵੀ ਸਾਡੇ ਕੋਲ ਮੋਰਚਾ ਫਤਿਹ ਆ। ਤੇ ਮੈਨੂੰ ਇੰਨੀ ਨੀਂਦ ਆਉਂਦੀ, ਜੀ ਕਰਦਾ ਸੌਂ ਜਾ, ਪਰ ਹੁਣ ਨੀਂਦ ਨਹੀਂ ਆਉਂਦੀ, ਹੁਣ ਸੌਣ ਨੂੰ ਜੀ ਨਹੀਂ ਕਰਨ ਡਿਆ। ਚਲੋ ਕੋਈ ਨਹੀਂ, ਬਾਅਦ ਚੋਂ ਮਿਲਦੇ ਆ ਫਿਰ। ਲਓ ਜੀ, ਸਾਡਾ ਸਰਾਣਾ ਤਿਆਰ, ਹੁਣ ਪੈਣ ਲੱਗੇ ਲੰਮੇ। ਚੰਗਾ ਯਾਰ, ਹੈ ਨੀ, ਦਵਾ ਦਿਓ ਯਾਰ ਜੈਕਟ।
ਬਣਾ ਕੇ ਪੈਸੇ ਕਮਾ ਲਏ।
ਤੇ ਲਓ ਵੀ ਮਿੱਤਰੋ, ਪਰਨਾ ਬੰਨ ਲਿਆ ਆਪਾਂ ਆਪੇ ਬਿਨਾਂ ਸ਼ੀਸ਼ੇ 'ਚੋਂ ਵੇਖ ਕੇ। ਤੇ ਕੀ ਉਹਨੂੰ ਆਂਦੇ ਆ, ਹੁਣ ਆਪਾਂ ਚੱਲੀਏ ਘਰ ਨੂੰ ਤੇ ਤੁਹਾਨੂੰ ਮਿਲਦੇ ਆ ਅਗਲੇ ਵਲੌਗ ਦੇ ਵਿੱਚ। ਤੇ ਅੱਜ ਲਈ ਨੇ ਤੇ ਸਤਿ ਸ਼੍ਰੀ ਅਕਾਲ ਜੀ ਸਾਰੇ।